ਨਮਸਕਾਰ, ਤੁਸੀਂ ਵੇਖ ਰਹੇ ਹੋ Indian TV news Punjab. ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਜੋਰਾ ਸਿੰਘ ਪੰਚਾਇਤ ਮੈਂਬਰ ਜੀ ਸਾਡੇ ਚ ਪਹੁੰਚਣ, ਰਾਸ਼ਟਰੀ ਚੇਅਰਮੈਨ ਹਨੀ ਭਾਰਦਵਾਜ ਜੀ ਉਹਨਾਂ ਨੂੰ ਸਰੋਪਾ ਪਾ ਕੇ ਉਹਨਾਂ ਦਾ ਮਾਣ ਵਧਾਉਣਗੇ।
ਅਕਾਲ ਜੀ ਸਾਰਿਆਂ ਨੂੰ। ਅੱਜ ਮੈਨੂੰ ਸ਼ਿਵ ਸੈਨਾ ਵੱਲੋਂ ਜ਼ਿਲ੍ਹਾ ਪ੍ਰਧਾਨ ਲਗਾਇਆ ਜਾ ਰਿਹਾ ਤੇ ਮੈਂ ਤਨ ਮਨ ਧਨ ਨਾਲ ਇਹਨਾਂ ਦੀ ਸੇਵਾ ਕਰੂੰਗਾ।
ਵੀਰ ਬਜਰੰਗੀ, ਹਰ ਹਰ ਮਹਾਦੇਵ, ਜੋ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਮੈਂ ਐਡਵੋਕੇਟ ਹਨੀ ਭਾਰਦਵਾਜ, ਰਾਸ਼ਟਰੀ ਚੇਅਰਮੈਨ ਸ਼ਿਵ ਸੈਨਾ ਸਮਾਜਵਾਦੀ ਤੋਂ। ਸਾਡੇ ਪੰਜਾਬ ਦੇ ਚੇਅਰਮੈਨ ਨਰਿੰਦਰ ਥਾਪਰ ਜੀ ਔਰ ਮੇਰੇ ਨਾਲ ਵਰੁਣ ਗਾਂਧੀ ਜੀ, ਰਾਜਨ ਰਾਣਾ ਜੀ, ਸੌਰਵ ਜੀ, ਪ੍ਰੀਤੀ ਜੀ ਜਲੰਧਰ ਤੋਂ, ਅਸੀਂ ਸਾਰੇ ਅੱਜ ਇਸ ਪਿੰਡ ਵਿੱਚ ਪਹੁੰਚੇ ਹਾਂ, ਜਿਸ ਦਾ ਮੇਨ ਕਾਰਨ ਹੈ ਕਿ ਇਸ ਪਿੰਡ ਦੀ ਧੀ ਤਮੰਨਾ ਅਤੇ ਵਿਕਾਸ ਜੀ ਨੂੰ ਅਸੀਂ ਸ਼ਿਵ ਸੈਨਾ ਸਮਾਜਵਾਦੀ ਵਿੱਚ ਸ਼ਾਮਲ ਕਰਨ ਆਏ ਹਾਂ। ਸਾਡੇ ਰਾਸ਼ਟਰੀ ਪ੍ਰਧਾਨ ਸ਼੍ਰੀ ਕਮਲੇਸ਼ ਭਾਰਦਵਾਜ ਜੀ ਨੂੰ ਸਾਡੇ ਪੰਜਾਬ ਦੇ ਚੇਅਰਮੈਨ ਨਰਿੰਦਰ ਥਾਪਰ ਜੀ ਨੇ ਆਸ਼ਵਾਸਨ ਦਿੱਤਾ ਸੀ ਕਿ ਜਲਦੀ ਪੂਰੇ ਪੰਜਾਬ ਦੇ ਅਸੀਂ ਨਿਯੁਕਤੀ ਅਭਿਆਨ ਜਾਰੀ ਕਰਾਂਗੇ। ਨਸ਼ੇ ਦੇ ਵਿਰੋਧ ਵਿੱਚ ਜਿਹੜੀ ਆਵਾਜ਼ ਬੁਲੰਦ ਕੀਤੀ ਹੈ ਸ਼ਿਵ ਸੈਨਾ ਸਮਾਜਵਾਦੀ ਨੇ, ਉਸ ਨੂੰ ਘਰ ਘਰ ਤੱਕ ਪਹੁੰਚਾਉਣ ਲਈ ਸਾਨੂੰ ਨਿਯੁਕਤੀ ਅਭਿਆਨ ਜਾਰੀ ਕੀਤਾ ਹੈ, ਕਿਉਂਕਿ ਜਿੰਨੇ ਲੋਕ ਸ਼ਿਵ ਸੈਨਾ ਸਮਾਜਵਾਦੀ ਦੇ ਸੰਪਰਕ ਵਿੱਚ ਆਉਣਗੇ, ਉਨੀ ਆਵਾਜ਼ ਨਸ਼ੇ ਦੇ ਖਿਲਾਫ ਅਸੀਂ ਬੁਲੰਦ ਕਰਾਂਗੇ।
ਅੱਜ ਪਿੰਡ ਸਨੇਰਾ ਵਿੱਚ ਪਹੁੰਚੋਗੇ ਤੇ ਕੀ ਕਹਿਣਾ ਚਾਹੋਗੇ?
ਜੈ ਸ਼੍ਰੀ ਰਾਮ, ਹਰ ਮਹਾਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਜੀਰਾ ਪਿੰਡ ਸਨੇਰ ਦੇ ਵਿੱਚ ਅਸੀਂ ਪਹੁੰਚੇ ਹਾਂ ਤੇ ਮੈਡਮ ਤਮੰਨਾ ਜੀ ਤੇ ਵਿੱਕੀ ਗੁਲਾਟੀ ਜੀ ਨੂੰ ਅੱਜ ਅਸੀਂ ਨਿਯੁਕਤ ਕਰਨਾ ਸੀ, ਪਾਰਟੀ ਦੇ ਵਿੱਚ ਸ਼ਾਮਲ ਕਰਨਾ ਸੀ। ਸੋ ਇਸ ਪਿੰਡ ਦੇ ਵਿੱਚ ਆ ਕੇ ਦੇਖਿਆ ਕਿ ਬਹੁਤ ਸਾਰੇ ਬਜ਼ੁਰਗ, ਬਹੁਤ ਸਾਰੀਆਂ ਮਾਤਾ ਭੈਣਾਂ, ਕਿ ਅੱਜ ਅਸੀਂ ਥੋੜਾ ਲੇਟ ਹੋਏ ਕਿ ਸਾਡਾ ਇੰਤਜ਼ਾਰ ਕਰ ਰਹੇ, ਅਸੀਂ ਉਹਦੀ ਚੀਜ਼ ਦੀ ਸ਼ਮਾ ਵੀ ਮੰਗੀ ਹੈ। ਸੋ ਸ਼ਿਵ ਸੈਨਾ ਸਮਾਜਵਾਦੀ ਦਾ ਜਿਹੜਾ ਇੱਕ ਬੀੜਾ ਉਠਾਇਆ ਹੋਇਆ ਵਾ ਕਿ ਸਾਡੇ ਰਾਸ਼ਟਰੀ ਪ੍ਰਧਾਨ ਸ਼੍ਰੀ ਕਮਲੇਸ਼ ਭਾਰਦਵਾਜ ਜੀ ਨੇ ਕਿ ਨਸ਼ੇ ਦੇ ਖਿਲਾਫ ਆਪਣੀ ਸਾਡੀ ਜਿਹੜੀ ਮੁਹਿੰਮ ਹੈ ਕਈ ਸਾਲਾਂ ਤੋਂ ਚੱਲਦੀ ਆ ਰਹੀ ਹੈ। ਅਸੀਂ ਅੱਜ ਪਿਛਲੇ ਦਿਨੀ ਅਸੀਂ ਲੁਧਿਆਣਾ ਦੇ ਵਿੱਚ ਹੀ ਅਸੀਂ ਨਸ਼ੇ ਦੇ ਵਿਰੋਧ ਦੇ ਵਿੱਚ ਅਸੀਂ ਇੱਕ ਰੈਲੀ ਕੱਢੀ ਸੀ। ਸੋ ਅਸੀਂ ਕਈ ਰੈਲੀਆਂ ਕੱਢਦੇ ਰਹੇ ਨੇ। ਅੱਜ ਸਾਡੇ ਰਾਸ਼ਟਰੀ ਚੇਅਰਮੈਨ ਹਨੀ ਭਾਰਦਵਾਜ ਜੀ ਸਾਡੇ ਨਾਲ ਪਹੁੰਚੇ ਨੇ ਤੇ ਹੋਰ ਬਹੁਤ ਸਾਰੇ ਸਾਡੇ ਸ਼ਿਵ ਸੈਨਿਕ ਨਾਲ ਪਹੁੰਚੇ ਆ। ਸੋ ਸਾਨੂੰ ਤਮੰਨਾ ਜੀ ਤੇ ਵਿੱਕੀ ਜੀ ਨੇ ਵਿਸ਼ਵਾਸ ਦਵਾਇਆ ਕਿ ਸਾਨੂੰ ਤੁਸੀਂ ਪਾਰਟੀ ਦੇ ਵਿੱਚ ਸ਼ਾਮਲ ਕਰੋ।
ਸ਼ਿਵ ਸੈਨਾ ਦਾ ਏਜੰਡਾ ਕੀ ਹੈ?
ਸਾਡਾ ਏਜੰਡਾ ਕਿ ਜਿਹੜੀ ਸਾਡੀ ਸਿਵ ਸੈਨਾ ਸਮਾਜਵਾਦੀ ਪਾਰਟੀ ਆ, ਉਹ ਇੱਕ ਸਮਾਜ ਦੇ ਵਿੱਚ ਵਿਚਰਦੀ ਹੈ, ਸਮਾਜ ਦੀ ਸੇਵਾ ਕਰਦੀ ਹੈ। ਸਾਡਾ ਜਿਹੜਾ ਏਜੰਡਾ ਕਿ ਜਿਹੜਾ ਕਿ ਨਸ਼ਾ ਮੁਕਤ punjab ਬਣੇ, ਕਿ ਜਿਹੜੀਆਂ ਸਾਡੇ ਇੱਥੇ ਧੀਆਂ ਭੈਣਾਂ ਜਿਹੜੀਆਂ ਦਹੇਜ ਦੀ ਬਲੀ ਚੜ੍ਹਦੀਆਂ ਵਾ, ਅਸੀਂ ਉਹਨਾਂ ਦੀ ਰੋਕਥਾਮ ਲਾਈ ਜਾਵੇ ਕਿ ਜਿਹੜਾ ਸਾਡਾ punjab ਹੈ, ਕਿ ਕਿਸੇ ਟਾਈਮ ਤੇ ਇਹਨੂੰ ਸਾਡੇ punjab ਨੂੰ ਸੋਨੇ ਦੀ ਚਿੜੀਆ ਕਿਹਾ ਜਾਂਦਾ ਸੀ ਤੇ ਅਸੀਂ ਚਾਹੁੰਦੇ ਹਾਂ ਕਿ ਅੱਜ ਵੀ ਸਾਡੇ punjab ਨੂੰ ਸੋਨੇ ਦੀ ਚਿੜੀਆ ਹੀ ਕਿਹਾ ਜਾਵੇ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਤਮੰਨਾ, ਸ਼ਿਵ ਸੈਨਾ ਸਮਾਜਵਾਦੀ ਵੱਲੋਂ ਅੱਜ ਮੈਨੂੰ punjab ਪ੍ਰਧਾਨ ਨਿਯੁਕਤ ਕੀਤਾ ਗਿਆ ਹੈ। ਮੈਂ ਪਾਰਟੀ ਨੂੰ ਵਿਸ਼ਵਾਸ ਦਿਲਾਇਆ ਹੈ ਕਿ ਮੈਂ ਤਨ ਮਨ ਧਨ ਦੇ ਨਾਲ ਪਾਰਟੀ ਦੇ ਨਾਲ ਜੁੜੀ ਹਾਂ ਅਤੇ ਇੱਦਾਂ ਹੀ ਮੋਢੇ ਦੇ ਨਾਲ ਮੋਢਾ ਲਗਾ ਕੇ ਜੁੜੀ ਰਵਾਂਗੀ। ਜਿੱਥੇ ਕਿਸੇ ਵੀ ਧੀ ਭੈਣ ਨੂੰ ਮੇਰੀ ਲੋੜ ਪੈਂਦੀ ਹੈ, ਮੈਂ ਉਹਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੀ ਹਾਂ। ਮੈਂ ਧੰਨਵਾਦ ਕਰਦੀ ਹਾਂ ਮੀਡੀਆ ਦਾ ਅਤੇ ਪਿੰਡ ਦੇ ਆਏ ਲੋਕਾਂ ਦਾ ਕਿ ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਇੱਥੇ ਵਿਰਾਜੇ ਨੇ, ਅਤੇ ਸ਼ਿਵ ਸੈਨਾ ਸਮਾਜਵਾਦੀ ਦਾ ਦਿਲੋਂ ਧੰਨਵਾਦ ਕਰਦੀ ਹਾਂ ਕਿ ਅੱਜ ਉਹਨਾਂ ਨੇ ਮੈਨੂੰ punjab ਪ੍ਰਧਾਨ ਨਿਯੁਕਤ ਕੀਤਾ ਗਿਆ।
ਇਸ ਤਰ੍ਹਾਂ ਦੀਆਂ ਖਬਰਾਂ ਆਪਣੇ ਆਲੇ ਦੁਆਲੇ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸਾਡੀਆਂ ਖਬਰਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਅਗਲੀਆਂ ਖਬਰਾਂ ਨਾਲ ਤੁਸੀਂ ਦੇਖਦੇ ਰਹੋ Indian TV news Punjab.